ਤੁਸੀਂ ਕਹਿੰਦੇ ਹੋ ਨਾ ਕਿ ਇਹ ਵੱਖਵਾਦੀ ਨੇ, ਵੱਖ ਤਾਂ ਤੁਸੀਂ ਕੀਤਾ ਆ, ਇੱਥੋਂ ਕੱਟਤਾ ਤੁਸੀਂ ਕਿਹਾ ਵੀ ਜਿਹੜਾ ਆ ਹਿੱਸਾ ਸਾਰਾ ਇਹ ਤੁਹਾਡਾ ਹੈ, ਤੇ ਜੇ ਕੋਈ ਐਲਾਨ ਕਰਦੇ ਸਵੇਰੇ ਫੇਰ।
ਹੂੰ
ਮੈਨੂੰ ਲੱਗਦਾ ਕਿ ਆਜ਼ਾਦ ਭਾਰਤ ਦੇ ਵਿੱਚ ਇਸ ਤੋਂ ਸ਼ਰਮਨਾਕ ਗੱਲ ਕਦੇ ਨਹੀਂ ਹੋਈ ਹੋਣੀ।
ਜੀ
ਮੈਨੂੰ ਲੱਗਦਾ ਕਿ ਪਹਿਲਾਂ ਹੋਈ ਹੀ ਨਹੀਂ ਹੋਣੀ ਹੈ ਜੀ ਗੱਲ। ਜਿੰਨੇ ਵੀ ਲੋਕ ਇਹ ਗੱਲ ਕਹਿ ਰਹੇ ਵੀ ਕਿਸਾਨ ਇੱਥੇ ਬੈਠੇ ਆ, ਕਿਸਾਨ ਨਹੀਂ ਇੱਥੇ ਬੈਠਾ। ਇਹ ਦਿੱਲੀ ਜਾਣਾ ਚਾਹੁੰਦੇ ਸੀ, ਇਹਨਾਂ ਨੂੰ ਰੋਕਿਆ ਗਿਆ ਔਰ ਸਰਕਾਰ ਹਰਿਆਣੇ ਦੀ ਨੇ ਅੱਗੋਂ ਸੜਕ ਤੇ ਬਾਰਡਰਸ ਬਣਾਤੇ, ਸੜਕ ਬੰਦ ਕਰਤੀ। ਇੱਕ ਸੂਬਾ ਜਿਹੜਾ ਇਹ ਰੋਕ ਕੇ ਡੱਕ ਕੇ ਬਹਿ ਜੇ ਕਿ ਤੁਸੀਂ ਆ ਨਹੀਂ ਸਕਦੇ, ਕੀ ਕੱਲ ਨੂੰ ਸਾਡਾ ਜੀ ਕਰੂਗਾ, ਸਾਡਾ ਚਿੱਤ ਕਰੂਗਾ, ਅਸੀਂ ਇੱਥੋਂ ਬੰਦ ਕਰ ਦਿਆ ਕਰਾਂਗੇ? ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਇਹ ਗੱਲ ਕਹੀ ਕਿ ਕਿਵੇਂ ਰੋਕ ਸਕਦੇ ਹੋ ਤੁਸੀਂ, ਕਿਵੇਂ ਸੜਕ ਬੰਦ ਕਰ ਸਕਦੇ ਹੋ, ਕਿਸਾਨ ਦਾ ਸੰਵਿਧਾਨਕ ਰਾਈਟ ਹੈ। ਆ ਵੀਰ ਹੈ, ਕਿਹੜੀ ਬੰਦੂਕ ਇਹਦੇ ਹੱਥ 'ਚ ਸੀਗੀ, ਕਿਹੜਾ ਹਥਿਆਰ ਇਹ ਲੈ ਕੇ ਫਿਰਦਾ ਸੀਗਾ, ਕਿਹੜਾ ਗੋਲਾ ਇਸ ਵੀਰ ਦੇ ਹੱਥ 'ਚ ਸੀਗਾ, ਕਿੰਨੇ ਬੰਦਿਆਂ ਨੂੰ ਇਹ ਮਾਰ ਲੈਂਦਾ?
ਜੀ। ਜੇ ਆਉਣਾ ਸੀ ਤਾਂ ਜਿਹੜੇ ਘਰੇਲੂ ਵਹੀਕਲ ਆ, ਕਾਰਾਂ ਗੱਡੀਆਂ ਤੇ ਤੁਸੀਂ ਆਉਂਦੇ, ਬੱਸਾਂ ਤੇ ਚੜ੍ਹ ਕੇ ਆਉਂਦੇ, ਤੁਸੀਂ ਟਰੈਕਟਰ ਕਿਵੇਂ ਸੜਕਾਂ ਤੇ ਲਿਆਏ ਹੋ?
ਪਹਿਲਾਂ ਉਹ ਜਾ ਕੇ ਹੰਡਈ ਦੇ ਸ਼ੋਰੂਮ 'ਚੋਂ ਕਾਰ ਕਢਾ ਕੇ ਲਿਆਉਂਦਾ, ਫਿਰ ਉੱਥੇ ਆਉਂਦਾ। ਟਰੈਕਟਰ ਦੇ ਵਿੱਚ ਪਿੱਛੇ ਟਰਾਲੀ ਵੀ ਲਾਉਣੀ ਹੈ, ਸਮਾਨ ਵੀ ਲੈ ਕੇ ਆਉਣਾ। ਕਿਸਾਨ ਨੂੰ ਖੱਟਰ ਦੀ ਲੋੜ ਨਹੀਂ, ਨਾ ਕਿਸਾਨ ਨੂੰ ਖੱਟਰ ਦੇ ਕਿਸੇ ਸਾਧਨ ਦੀ ਲੋੜ ਹੈ। ਮੰਨ ਲਓ ਆ ਵੀਰ ਕੋਲੇ ਨਹੀਂ ਹੈਗੀ ਕਾਰ ਆਪਦੀ, ਟਰੈਕਟਰ ਹੈ, ਫਿਰ ਪਹਿਲਾਂ ਜਾ ਕੇ ਉਹ ਟੋਇਟਾ ਦੇ ਸ਼ੋਰੂਮ 'ਚੋਂ ਕਾਰ ਕਢਾ ਕੇ ਲਿਆਵੇ।
ਜੀ।
ਇਹ ਗੱਲ ਹੀ ਵਾਹਿਯਾਤ ਹੈ ਜਿਹੜੀ ਕੀਤੀ ਗਈ ਹੈ ਕਿ ਟਰੈਕਟਰ ਕਿਉਂ ਲੈ ਕੇ ਆਉਂਦਾ ਕਿਸਾਨ।
ਹੂੰ
ਟਰੈਕਟਰ ਕਿਸਾਨ ਦਾ ਪੁੱਤ ਹੁੰਦਾ ਤੇ ਜ਼ਮੀਨ ਮਾਂ ਹੁੰਦੀ ਹੈ, ਬਸ ਇਦੋਂ ਵੱਧ ਕੀ ਹੈ?
ਜੀ।
ਖੱਟਰ ਸਾਹਿਬ ਕਿਤੇ ਆਪਦੇ ਪੁੱਤ ਨਾਲ ਨਹੀਂ ਜਾਂਦੇ।
S M T V Punjab ਤੁਸੀਂ ਦੇਖ ਰਹੇ ਹੋ, ਇਸ ਸਮੇਂ ਸ਼ੰਭੂ ਬਾਰਡਰ ਤੇ ਖੜਿਆ ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨ ਇੱਥੇ ਨੇ। ਰਾਤ ਦਾ ਸਮਾਂ ਹੈ, ਇੱਕ ਵੀਰ ਸਾਡੇ ਨਾਲ ਖੜੇ ਨੇ, ਪਲਾਸਟਿਕ ਦੀ ਗੋਲੀ ਜਿਹੜੀ ਉਹਨਾਂ ਦੇ ਲੱਗੀ ਹੋਈ ਹੈ, ਮੈਂ ਕੈਮਰਾ ਪਰਸਨ ਨੂੰ ਕਹੂੰਗਾ ਕਿ ਇੱਕ ਵਾਰੀ ਦਿਖਾ ਦੇਵੇ ਕਿ ਗੋਲੀ ਛੂਹ ਕੇ ਲੰਘੀ ਹੋਈ ਹੈ। ਹਾਲਾਂਕਿ ਗੋਲੀ ਅਸਲੀ ਗੋਲੀ ਵਾਂਗੂ ਮਾਰ ਕਰਦੀ ਹੈ। ਇੱਕ ਹੋਰ ਨੌਜਵਾਨ ਦੇ ਗੋਲੀ ਲੱਗੀ, ਸਾਡੇ ਅੱਖਾਂ ਦੇਖਦੇ ਦੇਖਦੇ ਕਿ ਆਰ ਪਾਰ ਵੀ ਚਲੀ ਗਈ। ਮੱਕੜ ਸਾਹਿਬ, ਜੋ ਇੱਥੇ ਸਥਿਤੀ ਬਣੀ ਹੈ, ਇਹ ਪੰਜਾਬ ਹੈ, ਉਧਰਲੇ ਦੇਸ਼ ਪੂਰਾ ਸਾਡਾ ਇੱਕ ਹੈ, ਲੋਕਤੰਤਰ ਦੀ ਆਪਾਂ ਗੱਲ ਕਰਦੇ ਹਾਂ, ਪਰ ਅੱਜ ਇਹ ਲੱਗਦਾ ਕਿ ਅਸੀਂ ਹੋਰ ਦੇਸ਼ ਦੇ ਵਾਸੀ ਹਾਂ, ਅੱਗੇ ਹੋਰ ਦੇਸ਼ ਹੈ ਤੇ ਚੀਨ ਤੇ ਪਾਕਿਸਤਾਨ ਦੀ ਸਰਹੱਦ ਲੱਗਦੀ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਪੂਰੀ ਦੁਨੀਆ ਦੇ ਵਿੱਚ ਜਿੰਨੇ ਲੋਕ ਦੇਖ ਰਹੇ ਇਸ ਵੀਡੀਓ ਨੂੰ ਦੱਸ ਦੇਣਾ ਚਾਹੁੰਦਾ ਕਿ ਕਿਸਾਨਾਂ ਨੇ ਆ ਸੜਕ ਨਹੀਂ ਬਲੌਕ ਕੀਤੀ ਹੋਈ।
ਹੂੰ
ਜਿੰਨੇ ਵੀ ਲੋਕ ਇਹ ਗੱਲ ਕਹਿ ਰਹੇ ਵੀ ਕਿਸਾਨ ਇੱਥੇ ਬੈਠੇ ਆ, ਕਿਸਾਨ ਨਹੀਂ ਇੱਥੇ ਬੈਠਾ। ਇਹ ਦਿੱਲੀ ਜਾਣਾ ਚਾਹੁੰਦੇ ਸੀ, ਇਹਨਾਂ ਨੂੰ ਰੋਕਿਆ ਗਿਆ ਔਰ ਸਰਕਾਰ ਹਰਿਆਣੇ ਦੀ ਨੇ ਅੱਗੋਂ ਸੜਕ ਤੇ ਬਾਰਡਰਸ ਬਣਾਤੇ, ਸੜਕ ਬੰਦ ਕਰਤੀ। ਮੈਨੂੰ ਲੱਗਦਾ ਕਿ ਆਜ਼ਾਦ ਭਾਰਤ ਦੇ ਵਿੱਚ ਇਸ ਤੋਂ ਸ਼ਰਮਨਾਕ ਗੱਲ ਕਦੇ ਨਹੀਂ ਹੋਈ ਹੋਣੀ।
ਜੀ।
ਮੈਨੂੰ ਲੱਗਦਾ ਕਿ ਪਹਿਲਾਂ ਹੋਈ ਹੀ ਨਹੀਂ ਹੋਣੀ ਹੈ ਜੀ ਗੱਲ ਕਿ ਇੱਕ ਸੂਬਾ ਜਿਹੜਾ ਇਹ ਰੋਕ ਕੇ ਡੱਕ ਕੇ ਬਹਿ ਜੇ ਕਿ ਤੁਸੀਂ ਆ ਨਹੀਂ ਸਕਦੇ, ਕੀ ਕੱਲ ਨੂੰ ਸਾਡਾ ਜੀ ਕਰੂਗਾ, ਸਾਡਾ ਚਿੱਤ ਕਰੂਗਾ, ਅਸੀਂ ਇੱਥੋਂ ਬੰਦ ਕਰ ਦਿਆ ਕਰਾਂਗੇ ਵੀ ਜਿਹਨੇ ਕਿਸੇ ਨੇ ਕੱਲ ਨੂੰ ਹਿਮਾਚਲ ਜਾਣਾ ਹੈ ਜਾਂ ਜੰਮੂ ਕਸ਼ਮੀਰ ਜਾਣਾ, ਅਸੀਂ ਲੰਘਣ ਨਹੀਂ ਦਿੰਦੇ।
ਹੂੰ
ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਇਹ ਗੱਲ ਕਹੀ ਕਿ ਕਿਵੇਂ ਰੋਕ ਸਕਦੇ ਹੋ ਤੁਸੀਂ, ਕਿਵੇਂ ਸੜਕ ਬੰਦ ਕਰ ਸਕਦੇ ਹੋ? ਕਿਸਾਨ ਦਾ ਸੰਵਿਧਾਨਕ ਰਾਈਟ ਹੈ ਕਿ ਉਹ ਜਾ ਕੇ, ਆਰਟੀਕਲ ਉੱਨੀ ਤੁਹਾਨੂੰ ਇਹ ਰਾਈਟ ਦਿੰਦਾ ਕਿ ਤੁਸੀਂ ਪ੍ਰੋਟੈਸਟ ਕਰ ਸਕੋ ਪੀਸਫੁਲ। ਆ ਵੀਰ ਹੈ, ਕਿਹੜੀ ਬੰਦੂਕ ਇਹਦੇ ਹੱਥ 'ਚ ਸੀਗੀ?
ਜੀ।
ਕਿਹੜਾ ਹਥਿਆਰ ਇਹ ਲੈ ਕੇ ਫਿਰਦਾ ਸੀਗਾ? ਕਿਹੜਾ ਗੋਲਾ ਇਸ ਵੀਰ ਦੇ ਹੱਥ 'ਚ ਸੀਗਾ? ਕਿੰਨੇ ਬੰਦਿਆਂ ਨੂੰ ਇਹ ਮਾਰ ਲੈਂਦਾ? ਟੈਂਕ ਲੈ ਕੇ ਆਇਆ ਸੀ ਇਹ, ਇਹਦੇ ਗੋਲੀ ਵੱਜੀ ਆ ਦੇਖੋ ਇਸ ਵੀਰ ਦੇ।
ਨਹੀਂ, ਖੱਟਰ ਸਾਹਿਬ ਤਾਂ ਇਹ ਕਹਿੰਦੇ ਨੇ ਕਹਿੰਦੇ ਨੇ ਕਿ ਵੀ ਤੁਸੀਂ ਜੇ ਆਉਣਾ ਸੀ ਤਾਂ ਜਿਹੜੇ ਘਰੇਲੂ ਵਹੀਕਲ ਆ, ਕਾਰਾਂ ਗੱਡੀਆਂ ਤੇ ਤੁਸੀਂ ਆਉਂਦੇ, ਬੱਸਾਂ ਤੇ ਚੜ੍ਹ ਕੇ ਆਉਂਦੇ, ਤੁਸੀਂ ਟਰੈਕਟਰ ਕਿਵੇਂ ਸੜਕਾਂ ਤੇ ਲਿਆਏ ਹੋ?
ਹੂੰ ਹੂੰ ਹੈ ਹੀ ਟਰੈਕਟਰ ਕਿਸਾਨ ਕੋਲੇ।
ਹੂੰ
ਹੁਣ ਪਹਿਲਾਂ ਉਹ ਜਾ ਕੇ ਹੰਡਈ ਦੇ ਸ਼ੋਰੂਮ ਚੋਂ ਕਾਰ ਕਢਾ ਕੇ ਲਿਆਉਂਦਾ, ਫਿਰ ਉੱਥੇ ਆਉਂਦਾ। ਟਰੈਕਟਰ ਦੇ ਵਿੱਚ ਪਿੱਛੇ ਟਰਾਲੀ ਵੀ ਲਾਉਣੀ ਹੈ, ਸਮਾਨ ਵੀ ਲੈ ਕੇ ਆਉਣਾ।
ਹੂੰ
ਹੁਣ ਤਿੰਨ ਫੁੱਟ ਦੀ ਡਿੱਗੀ ਦੇ ਵਿੱਚ ਉਹ ਕਿੱਥੋਂ ਆਪਦਾ ਮੰਜਾ ਲੈ ਆਉਂਦਾ ਤੇ ਕਿੱਥੋਂ ਰੋਟੀ ਬਣਾਉਣ ਦਾ ਸਮਾਨ ਲੈ ਆਉਂਦਾ? ਜਾਂ ਤਾਂ ਫਿਰ ਖੱਟਰ ਸਾਹਿਬ ਉੱਥੇ ਪਾ ਕੇ ਦੇਣ ਆਲੀਸ਼ਾਨ ਸਿਸਟਮ, ਉਹ ਵੀ ਲੋੜ ਨਹੀਂ।
ਹੂੰ
ਕਿਸਾਨ ਨੂੰ ਖੱਟਰ ਦੀ ਲੋੜ ਨਹੀਂ, ਨਾ ਕਿਸਾਨ ਨੂੰ ਖੱਟਰ ਦੇ ਕਿਸੇ ਸਾਧਨ ਦੀ ਲੋੜ ਹੈ। ਪਰ ਗੱਲ ਇਹ ਹੈ ਕਿ ਕਿਸਾਨ ਟਰੈਕਟਰ ਤੇ ਟਰਾਲੀ ਕਿਉਂ ਲੈ ਕੇ ਗਿਆ? ਟਰੈਕਟਰ ਤੇ ਟਰਾਲੀ ਆ ਪਿੱਛੇ ਖੜੀ ਹੈ, ਜੇ ਕੈਮਰਾਮੈਨ ਤੁਹਾਡੇ ਦਿਖਾ ਸਕਦੇ ਆ।
ਜੀ
ਆ ਸਾਰੀ ਟਰਾਲੀ ਦੇ ਵਿੱਚ ਤੁਸੀਂ ਜਾ ਕੇ ਸਮਾਨ ਚੈੱਕ ਕਰ ਲਓ, ਮੈਨੂੰ ਦੱਸਣ ਦੀ ਲੋੜ ਨਹੀਂ ਹੈ। ਕੋਈ ਹਥਿਆਰ ਨਹੀਂ ਲੈ ਕੇ ਚੱਲੇ। ਆਜੋ ਤੁਹਾਨੂੰ ਦਿਖਾ ਦਿੰਨਾ ਮੈਂ, ਆਜੋ ਇਸ ਚਲਦੀ ਇੰਟਰਵਿਊ 'ਚ ਹੀ ਮੈਂ ਤੁਹਾਨੂੰ ਦਿਖਾ ਦਿੰਨਾ।
ਜੀ ਜੀ ਜੀ
ਭਗਤਾ ਜੀ, ਇਹ ਆ ਆ ਵੀਰ ਵੀ ਖੜੇ ਐ, ਇਹ ਕੋਈ ਹਥਿਆਰ ਨਹੀਂ ਲੈ ਕੇ ਆਏ। ਤੁਸੀਂ ਕਹਿੰਦੇ ਹੋ ਕਿ ਟਰੈਕਟਰ ਕਿਉਂ ਲੈ ਕੇ ਜਾਂਦਾ ਕਿਸਾਨ?
ਜੀ ਬਿਲ ਕੈਮਰਾ ਪਰ ਇਧਰ
ਸੁੱਤੇ ਪਏ ਸੀ, ਮੈਂ ਮਾਫੀ ਚਾਹੁੰਦਾ। ਆ ਕੰਬਲ ਹੈ, ਠੰਡ ਦਾ ਦਿਨ ਹੈ, ਰਜਾਈਆਂ ਪਈਆਂ, ਉਹ ਕੋਈ ਪਾਣੀ, ਚਾਹ, ਦੁੱਧ ਪੀਣਾ ਬੰਦਾ ਨੇ ਜੀਣਾ ਕਿ ਨਹੀਂ ਜੀਣਾ?
ਜੀ।
ਪ੍ਰੋਟੈਸਟ ਕਰੂਗਾ, ਭੁੱਖੇ ਢਿੱਡ ਕਰੂਗਾ ਜਾ ਕੇ?
ਹੂੰ
ਉਹ ਸਾਹਮਣੇ ਬੈਗ ਪਏ ਆ, ਕੱਪੜੇ ਹੋਣਗੇ, ਪੱਗ ਬੰਨਣ ਨੂੰ ਸ਼ੀਸ਼ਾ ਲਾਇਆ ਵੀਰ ਹੋਣਾ ਨੇ, ਆ ਲੀੜੇ ਟੰਗੇ ਆਪਦੇ, ਆ ਇਹ ਚਾਦਰ ਖੇਸ ਲੈ ਕੇ ਆਏ ਆ।
ਹੂੰ
ਖੱਟਰ ਸਾਹਿਬ ਤੁਸੀਂ ਆ ਜਾਓ, ਪੈ ਜਾਓ ਆ ਕੇ।
ਪੈ ਜਾਓ, ਹੂੰ
ਸਵਾਲ ਇਹ ਹੈ ਕਿ ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਕਿਸਾਨ ਆਪਦੇ ਦੂਜੇ ਵਹੀਕਲ 'ਚ ਲੈ ਆਉਂਦਾ, ਮੰਨ ਲਓ ਆ ਵੀਰ ਕੋਲੇ ਨਹੀਂ ਹੈਗੀ ਕਾਰ ਆਪਦੀ, ਟਰੈਕਟਰ ਹੈ, ਫਿਰ ਪਹਿਲਾਂ ਜਾ ਕੇ ਉਹ ਟੋਇਟਾ ਦੇ ਸ਼ੋਰੂਮ 'ਚੋਂ ਕਾਰ ਕਢਾ ਕੇ ਲਿਆਵੇ ਵੀ ਮੈਂ ਪ੍ਰੋਟੈਸਟ ਕਰਨ ਜਾਣਾ ਉੱਥੇ?
ਜੀ, ਹੂੰ ਜੀ
ਇਹ ਸਵਾਲ ਬੇਬੁਨਿਆਦ ਹੈ। ਇਹ ਇਹ ਗੱਲ ਹੀ ਵਾਹਿਯਾਤ ਹੈ ਜਿਹੜੀ ਕੀਤੀ ਗਈ ਹੈ ਕਿ ਟਰੈਕਟਰ ਕਿਉਂ ਲੈ ਕੇ ਆਉਂਦਾ ਕਿਸਾਨ।
ਹੂੰ
ਟਰੈਕਟਰ ਕਿਸਾਨ ਦਾ ਪੁੱਤ ਹੁੰਦਾ ਤੇ ਜ਼ਮੀਨ ਮਾਂ ਹੁੰਦੀ ਹੈ, ਬਸ ਇਦੋਂ ਵੱਧ ਕੀ ਹੈ?
ਜੀ, ਮਾਂ ਹੁੰਦੀ ਹੈ।
ਖੱਟਰ ਸਾਹਿਬ ਕਿਤੇ ਆਪਦੇ ਪੁੱਤ ਨਾਲ ਨਹੀਂ ਜਾਂਦੇ ਤੇ ਕਿਸਾਨ ਟਰੈਕਟਰ ਲੈ ਕੇ ਆਇਆ, ਨਾਲੇ ਕਾਰਾਂ ਦੇ ਵਿੱਚ ਭਾਈ ਐਡਾ ਸਮਾਨ ਕਿੱਥੋਂ ਉੱਥੇ ਜਾ ਕੇ ਕਿੱਥੋਂ ਲੈਂਦੇ ਅਸੀਂ, ਕਿੱਥੋਂ ਮੰਗਦੇ?
ਹੂੰ ਜੀ।
ਸਾਡੀਆਂ ਕਮੇਟੀਆਂ ਤੇ ਤਾਂ ਤੁਸੀਂ ਬੰਦੇ ਆਪਦੇ ਭਾਲੇ, ਹੁਣ ਤਾਂ ਸਾਨੂੰ ਇਹ ਨਹੀਂ ਪਤਾ ਗਾਂਹ ਜਾ ਕੇ ਜਿਹੜੇ ਬੰਦੇ ਤੁਸੀਂ ਭਾਏ ਹੋ ਗੁਰਦੁਆਰਿਆਂ ਚੋਂ ਸਾਨੂੰ ਲੰਗਰ ਵੀ ਦੇਣਗੇ ਕਿ ਨਹੀਂ ਦੇਣਗੇ।
ਹੂੰ
ਅਸੀਂ ਆਪਦਾ ਇੰਤਜ਼ਾਮ ਆਪ ਕਰਕੇ ਜਾਣਾ। ਇਹ ਕਿਸਾਨ ਜਿਹੜਾ ਇਸ ਕਰਕੇ ਆਪਦਾ ਇੰਤਜ਼ਾਮ ਕਰਕੇ, ਲੌਜੀਕਲ ਗੱਲ ਹੈ ਇਹਦੇ ਪਿੱਛੇ।
ਜੀ। ਦੂਜੇ ਭਾਈ ਆਪਾਂ ਜੇ ਗੱਲ ਕਰੀਏ ਕਿ ਕਿਸਾਨ ਜਥੇਬੰਦੀਆਂ ਕੁਝ ਇੱਥੇ ਪਹੁੰਚੀਆਂ ਨੇ ਜਿਹੜੀਆਂ ਨੇ ਕਾਲ ਦਿੱਤੀ ਸੀ, ਪਰ ਐਸਕੇਐਮ ਕਹਿੰਦੇ ਕਿ ਸਾਨੂੰ ਹਜੇ ਸੁਨੇਹਾ ਨਹੀਂ ਆਇਆ, ਅਸੀਂ ਸੋਲਾਂ ਦਾ ਬੰਦ ਦਾ ਸੱਦਾ ਦਿੱਤਾ ਹੈ, ਪਰ ਅਸੀਂ ਜੋ ਉੱਥੇ ਤਸ਼ੱਦਦ ਹੋਇਆ ਉਸ ਦੇ ਵਿਰੋਧ ਦੇ ਵਿੱਚ ਖੜੇ ਹਾਂ, ਪਰ ਅੱਗੇ ਸੁਨੇਹਾ ਕੀ ਆਉਂਦਾ, ਅਸੀਂ ਦਿੱਲੀ ਜਾਣਾ ਕਿ ਨਹੀਂ ਜਾਣਾ, ਆਉਣ ਵਾਲੇ ਦਿਨਾਂ 'ਚ ਦੱਸਾਂਗੇ।
ਮੈਨੂੰ ਲੱਗਦਾ ਕਿ ਮੈਂ ਪਿਛਲੇ ਅੰਦੋਲਨ 'ਚ ਵੀ ਇਹ ਕਿਹਾ ਸੀ, ਜੋੜੋ ਤੋੜੋ ਨਾ।
ਹੂੰ
ਮੈਂ ਸਣੇ ਮੀਡੀਆ ਦੇ ਸਾਰਿਆਂ ਨੂੰ ਹਮੇਸ਼ਾ ਹੀ ਇਹ ਗੱਲ ਕਹਿਣਾ ਰਹਿਣਾ, ਜੇ ਉਹ ਨਹੀਂ ਆਏ ਉਹ ਆ ਜਾਣਗੇ।
ਹੂੰ
ਪਿਛਲੀ ਵਾਰੀ ਵੀ ਤਾਂ ਉਗਰਾਹਾਂ ਸਾਹਿਬ ਦੋ ਦਿਨ ਲੇਟ ਹੀ ਤੁਰੇ ਸੀਗੇ।
ਜੀ।
ਕਿਵੇਂ ਤੁਰੇ ਸੀ? ਤੁਹਾਡੇ ਪ੍ਰੈਸ਼ਰ ਤੋਂ ਤੁਰੇ ਸੀ।
ਹੂੰ
ਜਦੋਂ ਸਾਰੇ ਲੋਕਾਂ ਨੇ ਪ੍ਰੈਸ਼ਰ ਪਾਇਆ, ਜਦੋਂ ਸਾਰਿਆਂ ਨੇ ਕਿਹਾ ਆਓ ਸਾਡੇ ਨਾਲ ਖੜੋ, ਆ ਗਏ। ਮਨਜੀਤ ਸਿੰਘ ਰਾਏ ਹੁਣੇ ਆ ਗਏ, ਹੁਣ ਹੌਲੀ ਹੌਲੀ ਆ ਜਾਣਗੇ।
ਜੀ
ਮੈਨੂੰ ਲੱਗਦਾ ਕਿ ਮੋਟਿਵ ਸੇਮ ਹੈ, ਇੱਕ ਹੈ, ਪਰ ਆਪਸੀ ਵਖਰੇਵੇਂ ਕਿਹਦੇ ਨਹੀਂ ਹੁੰਦੇ? ਪਹਿਲਾਂ ਵੀ ਸੀ। ਮੈਂ ਤਾਂ ਮੀਟਿੰਗਾਂ ਦਾ ਹਿੱਸਾ ਦੇਖਦਾ ਰਿਹਾ, ਅੰਦਰ ਮੀਟਿੰਗਾਂ 'ਚ ਹੱਥੋਂ ਪਾਈਆਂ ਲੜਾਈਆਂ ਤੱਕ ਹੁੰਦੀਆਂ ਰਹੀਆਂ ਆਗੂਆਂ ਦੀਆਂ।
ਜੀ।
ਤੇ ਠੀਕ ਹੈ, ਇਹਦੇ 'ਚ ਕੀ ਹੈ? ਇਹ ਇੱਕ ਇੱਕ ਘਰ 'ਚ ਪੰਜ ਜੀਆਂ 'ਚ ਵੀ ਤਾਂ ਲੜਾਈ ਹੋ ਜਾਂਦੀ ਹੈ।
ਜੀ।
ਤਾਂ ਮੈਨੂੰ ਲੱਗਦਾ ਇਹਨੂੰ ਇਸ ਐਂਗਲ ਨਾਲ ਦੇਖਣਾ ਚਾਹੀਦਾ। ਹਾਂ, ਜੇ ਸਟੇਟਮੈਂਟਸ ਦੇਣੀਆਂ ਕਿ ਉਹ ਉਹ ਡੱਲੇਵਾਲ ਦੇ ਖਿਲਾਫ ਬੋਲਣ, ਡੱਲੇਵਾਲ ਉਹਨਾਂ ਦੇ ਖਿਲਾਫ, ਪਹਿਲਾਂ ਵੀ ਇਹ ਕੁਝ ਹੁੰਦਾ ਰਿਹਾ, ਮੈਨੂੰ ਲੱਗਦਾ ਅਵੋਇਡ ਕਰਨਾ ਚਾਹੀਦਾ ਇਹਨਾਂ ਨੂੰ।
ਹੂੰ
ਜੇ ਵਾਕਈ ਮੋਟਿਵ ਕਿਸਾਨ ਆਗੂਆਂ ਦਾ ਇਹ ਹੈ ਕਿ ਅਸੀਂ ਕਿਸਾਨ ਦੇ ਭਲੇ ਲਈ ਲੈ ਕੇ ਜਾ ਰਹੇ ਹਾਂ, ਔਰ ਜ਼ਿੰਮੇਵਾਰੀ ਬਹੁਤ ਵੱਡੀ ਹੈ।
ਜੀ,
ਅੱਜ ਸਰਦਾਰ ਗਿਆਨ ਸਿੰਘ ਦੁਨੀਆ ਤੋਂ ਤੁਰ ਗਏ, ਇੱਥੇ ਉਹਨਾਂ ਦੀ ਲਾਸ਼ ਲੈ ਕੇ ਆਏ ਹੈ, ਤਾਂ ਇਹ ਮਖੌਲ ਨਹੀਂ ਹੈ।
ਹੂੰ ਜੀ।
ਇਹ ਇਹਨਾਂ ਨੂੰ ਜਦੋਂ ਲੈ ਕੇ ਆ ਰਹੇ ਹੋ, ਇਹ ਬਾਈ ਦੇ ਗੋਲੀ ਵੱਜੀ, ਕਿੱਧਰ ਗਏ ਉਹ?
ਆ ਇੱਥੇ ਖੜੇ ਨੇ।
ਆ ਇਹਨਾਂ ਦੇ ਵੱਜੀ ਤੇ ਇਹ ਅੱਖ 'ਚ ਵੀ ਵੱਜ ਸਕਦੀ ਸੀ ਯਾਰ, ਇਹ ਮੱਥੇ 'ਚ ਵੀ ਵੱਜ ਸਕਦੀ ਸੀ।
ਇੱਕ ਮੁੰਡੇ ਦੇ ਲੱਗੀ ਵੀ ਅੱਖ 'ਚ ਸ਼ਾਇਦ। ਹਾਂ ਜੀ,
ਇੱਕ ਵੀਰ ਦਾ ਆਪਾਂ ਮਿਲ ਕੇ ਆਇਆ ਮੈਂ ਅੱਜ, ਉਹਦੇ ਉਹਦੇ ਹੱਥ 'ਚੋਂ ਆਰ ਪਾਰ ਹੋ ਗਈ, ਡਾਕਟਰ ਅਜੇ ਉਹਦਾ ਹੱਥ ਨਹੀਂ ਚੱਲਦਾ ਪਿਆ।
ਅੱਖ 'ਚ ਵੱਜੀ ਉਹ ਸ਼ੇਖੂਪੁਰੇ ਦਾ ਸ਼ਾਇਦ ਮੁੰਡਾ।
ਇੱਕ ਇੱਕ ਦੇ ਅੱਖ 'ਚ ਵੱਜੀ ਹੈ, ਇੱਕ ਬਾਪੂ ਦੀ ਅੱਖ ਦੀ ਰੋਸ਼ਨੀ ਚਲੀ ਗਈ।
ਹੂੰ
ਇੱਕ ਮੈਂ ਮਿਲ ਕੇ ਆਇਆ ਅੱਜ, ਉਹਨਾਂ ਦੀ ਲੱਤ ਤਿੰਨ ਥਾਂ ਤੋਂ ਟੁੱਟ ਗਈ, ਉਹ ਰਾੜ ਪਾਈ ਹੈ ਉਹਦੇ ਵਿੱਚ।
ਹੂੰ
ਹੋ ਸਕਦਾ ਉਹ ਸਾਰੀ ਉਮਰ ਤੁਰ ਨਾ ਸਕੇ ਯਾਰ, ਹੋ ਸਕਦਾ ਸਾਰੀ ਉਮਰ ਉਹਨੂੰ ਦਿਸੇ ਨਾ ਅੱਖ ਤੋਂ ਜਿਹਦੇ ਅੱਖ 'ਚ ਵੱਜੀ ਹੈ।
ਜੀ।
ਇਹ ਜ਼ਿੰਮੇਵਾਰੀ ਦਾ ਕੰਮ ਹੈ, ਮਜ਼ਾਕ ਨਹੀਂ ਹੈ। ਜਦੋਂ ਅਸੀਂ ਘਰਾਂ 'ਚ ਬੈਠੇ ਆ ਨਾ, ਅਸੀਂ ਬਹੁਤ ਜਜ਼ਬਾਤੀ ਹੋ ਕੇ ਐਂ ਕਰ ਦੋ, ਕਰ ਦੋ, ਕਰ ਦੋ। ਸਲਾਮ ਹੈ ਯਾਰ ਇੱਥੇ ਖੜੇ ਆ ਜਿਹੜੇ ਬੰਦੇ, ਜਿਹੜੇ ਮੂਹਰੇ ਹੋ ਕੇ, ਤੁਸੀਂ ਵੀ ਉਸ ਦਿਨ ਕਵਰੇਜ ਕਰ ਰਹੇ ਸੀਗੇ, ਮੈਂ ਬੈਠਾ ਦੇਖ ਰਿਹਾ ਸੀਗਾ, ਉਹ ਉਹਨੂੰ ਮਜ਼ਾਕ ਨਾ ਲਓ ਗੋਲਿਆਂ ਨੂੰ।
ਜੀ
ਪਰ ਮੇਰਾ ਸਵਾਲ ਦੂਜਾ ਹੈ, ਤੁਸੀਂ ਬਤੌਰ ਜਰਨਲਿਸਟ ਇਹ ਪੁੱਛਿਆ, ਮੈਂ ਬਤੌਰ ਜਰਨਲਿਸਟ ਇਹ ਪੁੱਛਦਾ ਕਿ ਯਾਰ ਇਹ ਇਹਨਾਂ ਦੇ ਹੱਥਾਂ 'ਚ ਕਿਹੜੇ ਹਥਿਆਰ ਸੀਗੇ ਜਿਹੜੇ ਤੁਹਾਨੂੰ ਇਹ ਚਲਾਉਣੇ ਪੈ ਗਏ?
ਹੂੰ
ਆਪਦੇ ਰਾਈਟਸ ਖਾਤਰ ਇਹ ਦਿੱਲੀ ਜਾਣਾ ਚਾਹੁੰਦੇ ਆ, ਤੁਸੀਂ ਖੋਲ ਦਿਓ, ਨਹੀਂ ਹੋਣਗੇ ਉੱਥੇ ਜਾ ਕੇ ਬਹਿ ਜਾਣਗੇ, ਆਪਦਾ ਪ੍ਰੋਟੈਸਟ ਕਰ ਲੈਣਗੇ। ਪਿਛਲੇ ਧਰਨੇ 'ਚ ਇੱਕ ਵੀ ਇਨਸੀਡੈਂਟ ਦੱਸ ਦਿਓ ਜਿੱਥੇ ਕਿਸਾਨ ਵਾਇਲੈਂਟ ਹੋ ਕੇ ਕਿਸੇ ਨੇ ਕੁਝ ਕੀਤਾ ਹੋਵੇ।
ਤੁਸੀਂ ਇਹ ਦੇਖੋ ਵੀ ਇਹ ਕਿੱਡੀ ਖੂਬਸੂਰਤ ਗੱਲ ਹੈ, ਡਰੋਨ ਨੂੰ ਉਤਾਰਨ ਲਈ ਇਹ ਵੀ ਕੁਝ ਕਰ ਸਕਦੇ ਸੀ, ਪਰ ਪਤੰਗ ਨਾ ਉਤਾਰਿਆ, ਇੱਕ ਸ਼ਾਂਤੀ ਦਾ ਪ੍ਰਤੀਕ ਹੈ ਵੀ ਯਾਰ ਅਸੀਂ ਇਹ ਇਹ ਕਰ ਸਕਦੇ ਹਾਂ।
ਇਹਨਾਂ ਇਹ ਕਿੰਨੀ ਕੁ ਦੂਰ ਸੀ ਉਹ? ਇਧਰੋਂ ਪੱਥਰ ਨਹੀਂ ਵੱਜਦਾ ਸੀ?
ਕੁਝ ਵੀ ਹੋ ਸਕਦਾ ਸੀ।
ਵੱਜਦਾ ਸੀ ਨਾ।
ਹੂੰ
ਇੱਕ ਵੀ ਮਾਰਿਆ ਤਾਂ ਦੱਸੋ ਕਿਸੇ ਦੇ ਵੀ। ਉਹਦਾ ਕਾਰਨ ਹੈ ਇੰਨੇ ਪੀਸਫੁਲ ਪ੍ਰੋਟੈਸਟ, ਇਹਦਾ ਐਗਜ਼ਾਮਪਲ ਅਸੀਂ ਪਹਿਲਾਂ ਸੈੱਟ ਕਰ ਚੁੱਕੇ ਹਾਂ। ਪੰਜਾਬ ਨਹੀਂ, ਪੂਰਾ ਦੇਸ਼ ਦੇ ਵਿੱਚ ਕਿਸਾਨ ਜਿਹੜਾ ਆਇਆ ਉਹ ਐਗਜ਼ਾਮਪਲ ਸੈੱਟ ਕਰ ਚੁੱਕਿਆ। ਇਹ ਆਪਦੇ ਹੱਕ ਮੰਗ ਰਹੇ ਆ, ਤੁਸੀਂ ਟੇਬਲ ਟਾਕ ਕਰੋ, ਜੇ ਉਹਨਾਂ ਨੂੰ ਦੇਣਾ ਤਾਂ ਠੀਕ ਹੈ, ਨਹੀਂ ਦੇਣਾ ਤਾਂ ਉਹ ਪ੍ਰੋਟੈਸਟ ਕਰਨਗੇ ਤੁਹਾਡੇ ਖਿਲਾਫ। ਤੁਸੀਂ ਨਿਜ਼ਾਮ ਹੋ, ਸਰਕਾਰ ਹੋ, ਇੱਥੇ ਡਿਕਟੇਟਰਸ਼ਿਪ ਨਹੀਂ ਹੈ ਵੀ ਤੂੰ ਮੇਰੇ ਖਿਲਾਫ ਹੈ ਤੇ ਉਹ ਤੇਰੇ ਖਿਲਾਫ ਹੈ।
ਜੀ ਜੀ।
ਇਹ ਸਰਕਾਰ ਇਹਨਾਂ ਦੁਆਰਾ ਚੁਣੀ ਗਈ ਹੈ। ਤੁਹਾਡਾ ਪ੍ਰੀਐਮਬਲ ਕੀ ਕਹਿੰਦਾ ਹੈ?
ਹੂੰ
Government for the people, by the people.
ਜੀ।
ਇਹ ਲੋਕਾਂ ਦੁਆਰਾ ਤੇ ਲੋਕਾਂ ਵਾਸਤੇ ਹੁੰਦੀ ਹੈ, ਤੇ ਤੁਸੀਂ ਤਾਂ ਫਿਰ ਸੰਵਿਧਾਨ ਦੀ ਨਹੀਂ ਮੰਨਦੇ।
ਲੋਕਾਂ ਦੁਆਰਾ ਜੀ।
ਇਹਦਾ ਮਤਲਬ ਇਹ ਆਵਾਮ ਹੈ, ਆਵਾਮ ਆਪਦੇ ਹੱਕਾਂ ਲਈ ਜਾ ਰਹੀ ਹੈ। ਵੋਟ ਵੱਖਰੀ ਗੱਲ ਹੈ, ਪੋਲਿਟਿਕਸ ਵੱਖਰੀ ਗੱਲ ਹੈ, ਚੁਣਨਾ ਨਾ ਚੁਣਨਾ ਉਹ ਪੂਰੇ ਦੇਸ਼ ਦੀ ਜਨਤਾ ਦਾ ਮਸਲਾ ਹੈ। ਪਰ ਜੇ ਮੰਨ ਲਓ ਨਹੀਂ ਵੀ, ਜੇ ਇਹ ਕਿਤੇ ਹੋਰ ਵੀ ਚੁਣਨਾ ਚਾਹੁੰਦੇ ਆ, ਜੇ ਤੁਸੀਂ ਆ ਗਏ ਤਾਂ ਫਿਰ ਇਹਨਾਂ ਨੂੰ ਮਾਰ ਥੋੜੀ ਦਿਓਗੇ ਯਾਰ।
ਹੂੰ ਜੀ।
ਇਸ ਮੁਲਕ ਦੇ ਵਸਨੀਕ ਨੇ। ਉਹ ਬੜਾ ਵਧੀਆ ਸਾਦਤ ਹਸਨ ਉਹਦਾ, ਮਾਫ ਕਰਨਾ, ਰਾਹਤ ਇੰਦੌਰੀ ਦਾ ਇੱਕ ਸ਼ੇਰ ਹੈ, ਉਹ ਕਹਿੰਦਾ ਹੈ ਕਿ किसी के बाप का ਹਿੰਦੁਸਤਾਨ ਥੋੜੀ ਹੈ।
ਹੂੰ
ਤੇ ਇਹ ਇਹਨਾਂ ਦਾ ਇਹਨਾਂ ਦਾ ਹੈ। ਇਹ ਇਹ ਤੁਸੀਂ ਬਣਾਤਾ ਸਗੋਂ, ਤੁਸੀਂ ਕਹਿੰਦੇ ਹੋ ਨਾ ਕਿ ਇਹ ਵੱਖਵਾਦੀ ਨੇ, ਵੱਖ ਤਾਂ ਤੁਸੀਂ ਕੀਤਾ ਆ, ਇੱਥੋਂ ਕੱਟਤਾ, ਤੁਸੀਂ ਕਿਹਾ ਵੀ ਜਿਹੜਾ ਆ ਹਿੱਸਾ ਸਾਰਾ ਇਹ ਤੁਹਾਡਾ ਹੈ।
ਹੂੰ
ਤੇ ਜੇ ਕੋਈ ਐਲਾਨ ਕਰਦੇ ਸਵੇਰੇ ਫੇਰ ਵੀ ਅਸੀਂ ਹੁਣ ਆਉਣ ਨਹੀਂ ਦਿੰਦੇ, ਬੰਦ ਹੈ, ਮੈਨੂੰ ਇਹ ਦੱਸੋ ਹੈ ਫੇਰ ਅਸੀਂ ਕੀ ਹੋਵਾਂਗੇ?
ਹੂੰ ਇੱਧਰ ਹੈਗਾ ਸਾਡਾ ਆਉਣ ਨਹੀਂ ਦੇਣਾ ਜੀ, ਹੂੰ ਫੇਰ ਤਾਂ ਵੱਖਵਾਦੀ ਹੋ ਗਏ,
ਫਿਰ ਅੱਤਵਾਦੀ ਵੀ ਹੋ ਜਾਂਗੇ ਨਾ। ਹੁਣ ਤਾਂ ਵੱਖਵਾਦੀ ਆ।
ਅੱਛਾ, ਇੱਕ ਇੱਕ ਸਵਾਲ ਹੋਰ ਜਾਂਦੇ ਜਾਂਦੇ ਸਮਾਂ, ਕਿਉਂਕਿ ਰਾਤ ਦਾ ਵੀਰ ਸਾਰੇ ਕਿਉਂਕਿ ਦਿਨੇ ਪੂਰਾ ਦਿਨ ਉੱਥੇ ਸੰਘਰਸ਼ 'ਚ ਰਹਿੰਦੇ ਨੇ, ਜਿਹੜੀ ਇੱਕ ਗੱਲ ਤੁਸੀਂ ਕਹਿ ਰਹੇ ਸੀ ਕਿ ਵੀ ਨਹੀਂ ਸੌਣਾ ਨਹੀਂ, ਨਹੀਂ ਸੌਣਾ ਨਹੀਂ ਮੈਂ ਕਹਿ ਰਿਹਾ ਹੈਗਾ, ਫਿਰ ਵੀ ਇੱਕ ਜਦ ਫੌਜਾਂ ਨੂੰ ਆਰਾਮ ਦੀ ਵੀ ਲੋੜ ਹੁੰਦੀ ਹੈ, ਜਿਵੇਂ ਉੱਥੇ ਜਿਹੜੀਆਂ ਵੀਡੀਓ ਵਾਇਰਲ ਹੁੰਦੀਆਂ ਨੇ।
ਹੂੰ ਤੁਸੀਂ ਇਹ ਕਹਿ ਰਹੇ ਹੋ ਵੀ ਇਹਨਾਂ ਨੇ ਸੌਣਾ, ਇਹ ਸਾਰੀ ਰਾਤ ਵੀ ਜਾਗ ਸਕਦੇ ਆ। ਅੱਛਾ, ਇਹ ਵੀ ਗੱਲਾਂ ਨਾ ਕਰੋ, ਫੌਜ ਨਹੀਂ ਹੈ ਇਹ, ਇਹ ਫੌਜ ਨਹੀਂ ਹੈ, ਇਹ ਆਮ ਕਿਸਾਨ ਹੈ।
ਹੂੰ ਹੂੰ
ਇਹ ਜੰਗ ਲੜਨ ਨਹੀਂ ਚੱਲੇ, ਇਹ ਕਿਸੇ ਨੂੰ ਮਾਰਨ ਨਹੀਂ ਚੱਲੇ।
ਇਹ ਹੱਕ ਲੈਣ ਚੱਲੇ,
ਇਹ ਇਹਨਾਂ ਦੇ ਹੱਥ, ਮੈਨੂੰ ਦਿਖਾਓ ਕੋਈ ਆ ਖੜੇ ਇਧਰ ਕੈਮਰਾ, ਫਿਰ ਇੱਕ ਹਥਿਆਰ ਦਿਖਾਓ ਮੈਨੂੰ, ਦਿਖਾਓ ਕਿਸੇ ਕੋਲੇ ਹਥਿਆਰ ਹੈਗਾ ਤਾਂ। ਆਹ ਤਾਂ ਗੁਰੂ ਸਾਹਿਬ ਦੀ ਬਖਸ਼ੀ ਦਾਤ ਹੈ, ਇਹ ਤਾਂ ਬਾਈ ਜੀ ਜਿਹੜੇ ਨਾਲ ਲੈ ਕੇ ਚੱਲੇ ਆ, ਇਹ ਤਾਂ ਲਾਜ਼ਮੀ ਹੈ।
ਇਹ ਆਪਣੇ ਹੱਕ
ਜੀ।
ਦਿਖਾਓ ਇੰਨੇ ਖੜੇ ਕਿਸੇ ਦੇ ਹੱਥ ਫੋਨ ਜ਼ਰੂਰ ਹੋਊਗਾ।
ਪਰ ਮੈਂ ਜਿਹੜੀ ਗੱਲ ਜੀ ਨਹੀਂ ਨਹੀਂ ਮੈਂ ਜਿਹੜੀ ਗੱਲ ਨਹੀਂ ਜਿਹੜੀ ਮੈਂ ਜੀ
ਮੈਂ ਗੱਲ ਕਹਿ ਰਿਹਾ, ਇਹ ਗੱਲਾਂ ਨਾ ਕਰੋ, ਇਹ ਮੀਡੀਆ ਨੂੰ ਵੀ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਵੀ ਇਹ ਫੌਜ ਹੈ। ਸੁਣੋ ਮੇਰੀ ਗੱਲ, ਮੇਰੀ ਬੇਨਤੀ ਸੁਣੋ।
ਹੱਕ ਲੈਣ ਚੱਲੇ ਆਪਣੇ।
ਇਹ ਪੰਜਾਬ ਦਾ ਉਹ ਕਿਸਾਨ ਹੈ ਜਿਹਨੂੰ ਇਕਨੋਮਿਕਲੀ ਸਰਕਾਰਾਂ ਨੇ ਮਾਰਿਆ। ਅਸੀਂ ਤਾਂ ਨਹੀਂ ਕਿਹਾ ਅਸੀਂ ਝੋਨਾ ਲਾਉਣਾ, ਉੱਨੀ ਸੌ ਪੈਂਹਠ ਤੋਂ ਬਾਅਦ ਸਾਨੂੰ ਦਿੱਤਾ ਨਾ।
ਹੂੰ
ਉਦੋਂ ਪਹਿਲਾਂ ਦੱਸੋ ਕਿਹੜੀ ਖੁਸ਼ਹਾਲ, ਕਿਹੜੀ ਖੁਦਕੁਸ਼ੀ ਹੁੰਦੀ ਸੀਗੀ? ਸਾਡਾ ਬੀ ਨਰਮੇ ਦਾ ਅਸੀਂ ਕਿਹਾ ਵੀ ਸਾਨੂੰ ਮਾੜਾ ਦੇ ਦਿਓ। ਆ ਪਿਛਲੇ ਸਾਲ ਸੂਰਜਮੁਖੀ, ਆ ਤੁਹਾਡੇ ਨੇੜੇ ਇੱਧਰ ਜਾਓਗੇ ਨਾ, ਸੱਜੇ ਹੱਥ ਪਿੰਡ ਨੇ ਸਾਰੇ ਸੂਰਜਮੁਖੀ ਲਾਉਂਦੇ ਆ, ਆ ਸਾਰੇ ਪਿੰਡ, ਸਾਰੇ ਪਿੰਡਾਂ ਦਾ ਫਸਲ ਜਿਹੜੀ ਮਰ ਗਈ।
ਮਤਲਬ ਵੀ ਕਵਰ ਵੀ ਕਰਕੇ ਆਏ ਸੀ ਆਪਾਂ ਜੀ ਜੀ ਨਕਲੀ ਬੀਆਂ ਦਾ ਸੀਗਾ ਕੰਮ। ਹੂੰ
ਤੇ ਆ ਇੱਥੋਂ ਹੀ ਤੀਹ ਕਿਲੋਮੀਟਰ ਤੇ ਬੰਦਾ ਬੈਠਾ ਜਿਹਨੇ ਉਹ ਬੀ ਵੇਚਿਆ ਨਕਲੀ, ਜ਼ਮਾਨਤ ਲੈ ਕੇ ਬੈਠਾ, ਆਨੰਦ ਲਈ ਜਾਂਦਾ, ਆਪਦੀ ਕੋਠੀ ਬਹੁਤ ਸੋਹਣੀ ਪਾਈ ਹੈ ਉਹਨੇ।
ਹੂੰ
ਤਿੰਨ ਸੌ ਪਰਿਵਾਰ ਮਾਰ ਕੇ ਰੱਖਤਾ ਯਾਰ, ਕੋਈ ਕਾਰਵਾਈ ਨਹੀਂ ਹੁੰਦੀ ਇਸ ਮੁਲਕ ਦੇ ਵਿੱਚ।
ਜੀ।
ਇਹ ਉਹ ਕਿਸਾਨ ਹੈ ਜਿਹਦੀ ਫਸਲ ਮਰ ਜਾਂਦੀ ਹੈ ਹੜ੍ਹਾਂ ਦੇ ਵਿੱਚ। ਤੁਸੀਂ ਜਾਂਦੇ ਰਹੇ ਹੋ ਨਾ ਮੇਰੇ ਨਾਲ,
ਜੀ,
ਤੁਹਾਨੂੰ ਗਏ ਨੂੰ ਵੀ ਚਾਹ ਪੁੱਛਦੇ ਸੀਗੇ, ਇੱਥੋਂ ਇੱਥੋਂ ਤਾਈਂ ਪਾਣੀ ਸੀਗਾ।
ਫਸਲ ਨਹੀਂ ਹੋਈ ਭਗਤਾ ਜੀ ਇਸ ਸਾਲ, ਇੰਨਾ ਇੰਨਾ ਦੋ ਦੋ ਫੁੱਟ ਉਹਨਾਂ ਦੇ ਅਜੇ ਤਾਈਂ ਗਾਰ ਹੈ। ਪੈਸੇ ਹੈ ਨਹੀਂ ਸੀਗੇ ਕਈਆਂ ਕੋਲੇ ਵੀ ਟਰੈਕਟਰ 'ਚ ਤੇਲ ਪਵਾਈਏ ਤੇ ਕੱਢ ਦਈਏ, ਉਵੇਂ ਹੀ ਗੁਜ਼ਾਰਾ ਕਰ ਲਿਆ। ਦੋ ਢਾਈ ਕਿੱਲੇ ਵਾਲਾ ਜਿਹੜਾ ਖੇਤੀ ਕਰਕੇ ਗੁਜ਼ਾਰਾ ਕਰਦਾ ਸੀ, ਜਦੋਂ ਫਸਲ ਨਹੀਂ ਹੋਈ ਮੜਾਸਾ ਮਾਰਿਆ ਤੇ ਲੇਬਰ ਚੌਂਕ 'ਚ ਜਾ ਕੇ ਅਗਲੇ ਦਿਨ ਖੜਾ ਸੀ ਕੰਮ ਲੈਣ ਵਾਸਤੇ ਵੀ ਚਾਰ ਸੌ ਰੁਪਿਆ ਦਿਹਾੜੀ ਕਰ ਆਉਂਗਾ ਤੇ ਰੋਟੀ ਮਿਲ ਜੂਗੀ।
ਜੀ
ਕਮਾਲ ਕਰਦੇ ਇਹ
ਜੀ।
ਇਹ ਸਾਡੇ ਨਾਲ ਇਕਨੋਮਿਕਸ ਦੇ ਉੱਤੇ ਆ ਕੇ ਲੜੋ ਤੁਸੀਂ।
ਹੂੰ
ਅਸੀਂ ਐਕਸਪਲੇਨ ਕਰਦੇ ਹਾਂ ਤੁਹਾਨੂੰ ਕਿ ਤੁਸੀਂ ਸਾਨੂੰ ਕਿਵੇਂ ਨੀਤੀਆਂ ਨਾਲ ਮਾਰਿਆ।
ਜੀ।
ਤੁਸੀਂ ਆਹ ਸੜਕਾਂ ਜਿਹੜੀਆਂ ਬਣਾਈਆਂ, ਇਹਦਾ ਮੁਨਾਫਾ ਗੁਜਰਾਤ ਨੂੰ ਹੋਣਾ, ਸਾਡੀਆਂ ਹਿੱਕਾਂ ਚੋਂ ਲੰਘ ਕੇ, ਸਾਡੀਆਂ ਫਸਲਾਂ ਚੋਂ ਲੰਘ ਕੇ ਜਾ ਰਹੀ ਹੈ ਇਹ।
ਹੂੰ ਜੀ।
ਸਮਝੋ ਇਸ ਗੱਲ ਨੂੰ। ਤੁਹਾਡੀ ਚਾਰ ਕਿੱਲੇ ਪੈਲੀ ਸੀ, ਵਿੱਚੋਂ ਦੀ ਭਾਰਤਮਾਲਾ ਨਿਕਲ ਗਈ, ਡੂੜ ਇੱਧਰ ਰਹਿ ਗਈ, ਡੂੜ ਇੱਧਰ ਰਹਿ ਗਈ, ਕਿੱਲਾ ਉਹ ਲੈ ਗਏ ਤੁਹਾਡੇ ਤੋਂ।
ਹੂੰ
ਕਿਵੇਂ ਵਾਹੀ ਕਰੋਗੇ ਦੱਸੋ? ਜਦੋਂ ਜਾਣਾ ਕਹਿੰਦੇ ਦਸ ਕਿਲੋਮੀਟਰ ਤਾਈਂ ਤਾਂ ਉਹਦੇ ਤੇ ਕੋਈ ਰਾਹ ਨਹੀਂ ਛੱਡਿਆ, ਤੇ ਉਹ ਦਸ ਐਂ ਗਏ, ਫਿਰ ਪਰਲੇ ਪਾਸੇ ਗਏ, ਫਿਰ ਦਸ ਐਂ ਆਏ, ਵੀਹ, ਦਿਨ ਦੇ ਚਾਰ ਗੇੜੇ ਲੱਗ ਗਏ, ਅੱਸੀ ਕਿਲੋਮੀਟਰ ਤਾਂ ਟਰੈਕਟਰ ਚੱਲ ਗਿਆ ਦਿਹਾੜੀ ਦਾ।
ਜੀ।
ਤੇਲ ਕੌਣ ਪਵਾਊਗਾ ਉਹਦੇ 'ਚ?
ਹੂੰ
ਇਹ ਪ੍ਰੋਬਲਮ ਹੈ। ਜਦੋਂ ਤੁਸੀਂ ਇਹ ਗੱਲ ਇਹ ਇਹ ਗੱਲਾਂ ਡਿਸਕਸ ਨਹੀਂ ਕਰਨਾ ਚਾਹੁੰਦੀ ਸਰਕਾਰ, ਲੋਕਾਂ ਨੂੰ ਇਹ ਦੱਸਣਾ ਨਹੀਂ ਚਾਹੁੰਦੀ ਵੀ ਇਹ ਪ੍ਰੋਬਲਮ ਹੈ। ਅੱਗੇ ਹਾਈਵੇ ਬਣਦਾ ਸੀ, ਆ ਹਾਈਵੇ ਬਣਿਆ ਇਹਦੇ ਆਲੇ ਦੁਆਲੇ ਢਾਬੇ ਬਣਾ ਲਏ ਲੋਕਾਂ ਨੇ।
ਜੀ, ਹੂੰ
ਢਾਬੇ ਵਾਲਿਆਂ ਨੇ ਤਾਂ ਅੰਦੋਲਨ ਦੇ ਨਾਂ ਤੇ ਢਾਬੇ ਚਲਾ ਲਏ ਪੰਜਾਬੀਆਂ ਨੂੰ ਮੂਰਖ ਬਣਾ ਕੇ।
ਹੂੰ
ਇਹਦੇ ਆਲੇ ਦੁਆਲੇ ਢਾਬੇ ਬਣਾ ਲਏ, ਪ੍ਰਾਪਰਟੀ ਕਰੋੜਾਂ ਦੀ ਹੋ ਗਈ।
ਜੀ, ਹੂੰ
ਇਹ ਹਰਿਆਣੇ ਚੋਂ ਨਿਕਲਦਾ ਇਹ ਰੋਡ, ਜਿਹੜੀ ਤੁਹਾਡੇ ਪੰਜਾਬ ਚੋਂ ਸੜਕ ਨਿਕਲ ਰਹੀ ਹੈ ਦਸ ਫੁੱਟ ਉੱਚੀ ਹੈ, ਤੁਸੀਂ ਉਹਦੇ ਆਲੇ ਦੁਆਲੇ ਢਾਬਾ ਨਹੀਂ ਬਣਾ ਸਕਦੇ।
ਹੂੰ
ਇੱਥੇ ਜਿਹਦੀ ਜ਼ਮੀਨ ਸੜਕ ਤੇ ਸੀਗੀ, ਚਾਲੀ ਲੱਖ ਦਾ ਕਿੱਲਾ ਸੀ, ਉਹ ਚਾਰ ਕਰੋੜ ਦਾ ਹੋ ਗਿਆ। ਤੁਹਾਡਾ ਚਾਲੀ ਲੱਖ ਵਾਲਾ ਚਾਰ ਲੱਖ ਦਾ ਰਹਿ ਗਿਆ, ਜਿੱਥੋਂ ਜਿੱਥੋਂ ਸੜਕ ਲੰਘ ਗਈ।
ਹੂੰ ਜੀ।
ਕਿਸੇ ਨੇ ਨਹੀਂ ਖਰੀਦਣਾ ਉਹ। ਅਗਲਾ ਕਹੂਗਾ ਯਾਰ ਉੱਥੋਂ ਫਲਾਨੀ ਸੜਕ ਨਿਕਲਦੀ ਹੈ, ਉਹ ਕਹੂਗਾ ਉੱਥੇ ਅਪਰੋਚ ਹੀ ਹੈ ਨਹੀਂਗੀ, ਮੇਰਾ ਅੱਧੀ ਜ਼ਮੀਨ ਇੱਧਰ ਰਹਿ ਗਈ, ਅੱਧੀ ਰੋਡ ਦੇ ਇੱਧਰਲੇ ਪਾਸੇ ਰਹਿ ਗਈ, ਉਸ ਰੋਡ ਤੇ ਮੈਂ ਆਪਦੇ ਪਿੰਡੋਂ ਚੜ੍ਹ ਵੀ ਨਹੀਂ ਸਕਦਾ।
ਹੂੰ
ਜੇ ਉਸ ਰੋਡ ਤੇ ਮੈਂ ਚੜ੍ਹਨਾ ਅੰਮ੍ਰਿਤਸਰ ਜਾਣ ਨੂੰ ਤਾਂ ਉਹ ਤੀਹ ਕਿਲੋਮੀਟਰ ਅੱਗੇ ਜਾ ਕੇ ਇੱਕ ਹਾਈਵੇ ਦਾ ਕੱਟ ਆਊਗਾ, ਉਹ ਤੋਂ ਚੜ੍ਹ ਕੇ ਮੈਂ ਚੜ੍ਹੂੰਗਾ।
ਜੀ।
ਫਿਰ ਮੇਰੇ ਭਲੇ ਵਾਸਤੇ ਹੈ ਕਿ ਮੇਰੇ ਨੁਕਸਾਨ ਵਾਸਤੇ, ਮੈਨੂੰ ਦੱਸੋ। ਇਹ ਹੜ੍ਹ ਆ ਗਏ, ਡਾਫ ਲੱਗ ਗਈ, ਇੱਕ ਪਾਸੇ ਦੀ ਮੇਰੀ ਜ਼ਮੀਨ ਮਾਰੀ ਗਈ, ਪਾਣੀ ਨਹੀਂ ਗਾਂਹ ਨਿਕਲਿਆ।
ਹੂੰ
ਪਾਣੀ ਨੇ ਤਾਂ ਜਾਣਾ ਸੀਗਾ, ਘੱਗਰ 'ਚ ਪੈਣਾ ਸੀ ਵਾਪਸ ਜਾ ਕੇ, ਉਹ ਅਜੇ ਵੀ ਖੜਾ ਮੇਰੇ ਪਿੰਡ ਦੇ ਵਿੱਚ, ਮੇਰੇ ਖੇਤਾਂ ਦੇ ਵਿੱਚ।
ਹੂੰ
ਉਹਦੀਆਂ ਬਿਮਾਰੀਆਂ ਨਾਲ ਮੇਰੇ ਬੱਚੇ ਮਰ ਗਏ, ਕੌਣ ਜ਼ਿੰਮੇਦਾਰ ਹੈ? ਇਹ ਪਾਲਿਸੀ ਜਦੋਂ ਦਫ਼ਤਰ 'ਚ ਬਹਿ ਕੇ ਬਣੂਗੀ, ਕਿੱਥੇ ਬਣਦੀ ਹੈ? ਨੀਤੀ ਆਯੋਗ 'ਚ ਬਣਦੀ ਹੈ ਜਾਂ ਵਿਗਿਆਨ ਭਵਨ 'ਚ ਦੇਸ਼ ਦੇ ਵੱਡੇ ਬੰਦੇ ਬਹਿ ਜਾਂਦੇ?
ਹੂੰ
ਜਿਹੜੇ ਭਵਨ ਬਣੇ ਨੇ, ਮੈਨੂੰ ਇਹ ਦੱਸੋ, ਇਹਨਾਂ ਨੂੰ ਪੁੱਛੋ ਵੀ ਕਦੇ ਕੋਈ ਬੰਦਾ ਉਹਨਾਂ 'ਚੋਂ ਪੰਜਾਬ ਆ ਕੇ ਕਦੇ ਖੇਤੀ ਇੱਕ ਦਿਨ ਆ ਕੇ ਕਿਸ ਉਹਨੂੰ ਸੰਦਾਂ ਦੇ ਨਾਂ ਹੀ ਪੁੱਛ ਲਓ ਵੀ ਖੇਤੀ ਦੇ ਸੰਦ ਕਿਹੜੇ ਆ ਸਾਡੇ। ਜਿਵੇਂ ਉਹ ਭਗਵੰਤ ਮਾਨ ਕਹਿੰਦਾ ਹੁੰਦਾ ਰੇਹ ਵਾਲਾ ਗੱਟਾ ਸਿੱਧਾ ਖੋਲਣਾ ਕਿ ਪੁੱਠਾ ਖੋਲਣਾ, ਇਹ ਪੁੱਛ ਲਓ ਜਾ ਕੇ, ਨਹੀਂ ਪਤਾ। ਤਾਂ ਜੇ ਮੰਨ ਲਓ ਤੁਹਾਡੀ ਤਕਦੀਰ ਦਾ ਫੈਸਲਾ ਮੈਂ ਕਰ ਰਿਹਾ, ਮੈਨੂੰ ਤੁਹਾਡਾ ਪਤਾ ਹੀ ਨਹੀਂ ਤੁਹਾਡਾ ਤੁਹਾਡੀ ਜੀਓਗ੍ਰਾਫੀ ਕੀ ਹੈ, ਤੁਹਾਡੇ ਉੱਥੇ ਫਸਲ ਕੀ ਹੁੰਦੀ ਹੈ, ਤੁਹਾਡੀ ਜ਼ਮੀਨ ਕਿਹੋ ਜਿਹੀ ਹੈ,
ਹੂੰ
ਹੈ ਤਾਂ ਉਹ ਉਹ ਕਿਵੇਂ ਤੁਹਾਡਾ ਫੈਸਲਾ ਕਰ ਸਕਦਾ? ਇਸ ਕਰਕੇ ਭਗਤਾ ਜੀ, ਇਹ ਅੰਦੋਲਨ ਉਸ ਤੋਂ ਵੀ ਵੱਡਾ ਅੰਦੋਲਨ ਹੈ। ਮੈਂ ਅੱਜ ਗੱਲ ਤੁਹਾਨੂੰ ਕਹਿ ਕੇ ਜਾ ਰਿਹਾ, ਜਿੰਨਾ ਵੱਡਾ ਪਿਛਲਾ ਅੰਦੋਲਨ ਸੀ, ਸਾਰੇ ਆਣਗੇ, ਮੇਰੇ ਤੋਂ ਲਿਖਾ ਕੇ ਲੈ ਲਓ ਤੁਸੀਂ, ਨਹੀਂ ਰਹਿਣਗੇ ਉਹ ਪਿੱਛੇ।
ਜੀ
ਪੰਜਾਬ ਦੀ ਆਵਾਮ ਉਹਨਾਂ ਨੂੰ ਲੈ ਕੇ ਆਊਗੀ।
ਜੀ।
ਜੇ ਕੋਈ ਕਹਿੰਦਾ ਮੈਂ ਕਿਸਾਨ ਦਾ ਪੁੱਤ ਹਾਂ ਤੇ ਉਹ ਆਊਗਾ ਉੱਥੇ, ਵਪਾਰੀ ਦਾ ਪੁੱਤ ਵੀ ਆਊਗਾ। ਸਾਡੇ ਘਰਾਂ 'ਚ ਰੋਟੀ ਇਹਨਾਂ ਦੇ ਇਹਨਾਂ ਨੇ ਹੀ ਦੇਣੀ ਹੈ। ਇੱਕ ਕੁੜੀ ਨੇ ਅੱਜ ਗਾਲਾਂ ਕੱਢੀਆਂ, ਵੀਡੀਓ ਦੇਖੀ ਤੁਸੀਂ? ਰੋਟੀ ਨਹੀਂ ਖਾਂਦੀ ਉਹ, ਜਿਹੜਾ ਪੀਜ਼ਾ ਵੀ ਖਾਂਦੀ ਹੈ, ਪੀਜ਼ਾ ਵੀ ਮੈਦਾ ਬਣਦਾ, ਉਹ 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 ਕਿੱਥੋਂ ਆਉਣਾ ਉਹਨੇ?
ਉਹ ਉੱਥੇ ਹੀ ਬਣਨਾ ਹੈ। ਹੂੰ
ਜਾਂ ਤਾਂ ਕੋਈ ਇਹੋ ਜਿਹੀ ਚੀਜ਼ ਪੈਦਾ ਕਰ ਲਓ ਦੁਨੀਆ 'ਚ ਜਿਹੜੀ ਧਰਤੀ ਨਾ ਪੈਦਾ ਕਰਦੀ ਹੋਵੇ ਤੇ ਤੁਸੀਂ ਖਾ ਕੇ ਜੀ ਸਕਦੇ ਹੋ, ਫਿਰ ਤਾਂ ਇਹਨਾਂ ਨੂੰ ਸਾਰਿਆਂ ਨੂੰ ਗਾਲਾਂ ਕੱਢ ਲਓ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਆਲਟਰਨੇਟ ਹੈਗਾ ਭਾਈ, ਸਾਬਣ ਰਕਸੋਨਾ ਦਾ ਨਹੀਂ ਲਾਇਆ ਤੇ ਡਵ ਦਾ ਲਾ ਲਿਆ, ਲਿਰਲ ਦਾ ਲਾ ਲਿਆ, ਹੈ ਨਾ ਆਲਟਰਨੇਟ। ਰੋਟੀ ਦਾ ਆਲਟਰਨੇਟ ਦੱਸੋ ਕੀ ਹੈ? ਇਸ ਕਰਕੇ ਕਿਸਾਨ ਦੇ ਨਾਲ ਖੜਨਾ ਚਾਹੀਦਾ, ਕਿਸਾਨ ਦੇ ਹੱਕ ਦੀ ਗੱਲ ਕਰਨੀ ਚਾਹੀਦੀ ਹੈ, ਸਿਆਸਤ ਤੋਂ ਦੂਰ ਰੱਖਣਾ ਚਾਹੀਦਾ ਇਸ ਅੰਦੋਲਨ ਨੂੰ। ਔਰ ਐਮਐਸਪੀ ਦਾ ਜੇ ਕਾਨੂੰਨ ਇਹ ਕਿਸਾਨ ਬਣਾਉਣ 'ਚ ਕਾਮਯਾਬ ਹੋ ਗਏ, ਇਹ ਆਪਣੇ ਬੱਚਿਆਂ ਦੀਆਂ ਤਕਦੀਰਾਂ ਬਹੁਤ ਸੋਹਣੀਆਂ ਕਰ ਜਾਣ। ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਵਾਪਸ ਆ ਜਾਓ,
ਹੂੰ
ਹੈਂ ਤੁਸੀਂ ਬੈਠੇ ਹੋ ਕੈਨੇਡਾ ਦੇ ਵਿੱਚ, ਮੁੜ ਆਓ, ਆਪਦੀ ਧਰਤੀ ਨਾਲ ਜੁੜੋ। ਧਰਤੀ ਦੇਊਗੀ ਕੁਛ, ਜਦੋਂ ਸਾਨੂੰ ਮੁੱਲ ਮਿਲੂਗਾ ਤਾਂ ਅਸੀਂ ਜੁੜਾਂਗੇ। ਸੋ ਇਹ ਉਹਦੀ ਲੜਾਈ ਹੈ।
ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਲਓ ਜੀ, ਇਹ ਸਨ ਸੀਨੀਅਰ ਪੱਤਰਕਾਰ ਸਿਮਰਨਜੋਤ ਮੱਕੜ, ਹਰਪ੍ਰੀਤ ਕੈਮਰਾਮੈਨ ਦੇ ਨਾਲ ਹੈਪੀ ਭਗਤਾ।